ਅੱਜ ਪ੍ਰੀਤ ਬਣਾਉਣ ਲੱਗੀ ਆ ਦਾਲ ਚੌਲ ਮਾਣੀ, ਜੋ ਕਿ ਇਹਦੇ ਬਹੁਤ ਫੇਵਰੇਟ ਆ। ਸਭ ਤੋਂ ਪਹਿਲਾਂ ਦਾਲ ਲੈ ਕੇ ਉਹਨੂੰ ਚੰਗੀ ਤਰ੍ਹਾਂ ਧੋਤਾ ਤੇ ਪਾਣੀ ਦਾ ਕੁੱਕਰ ਭਰ ਕੇ ਇਹਨੇ ਪਹਿਲਾਂ ਹੀ ਗਰਮ ਕਰ ਲਿਆ ਹੋਇਆ ਸੀ। ਫਿਰ ਕੁੱਕਰ 'ਚ ਪਾਇਆ ਥੋੜਾ ਜਿਹਾ ਸਰੋਂ ਦਾ ਤੇਲ, ਇੱਕ ਚਮਚਾ ਲੂਣ ਦਾ ਤੇ ਇੱਕ ਚਮਚਾ ਹਲਦੀ, ਤੇ ਬਾਕੀ ਆਪਣੀ ਵਿੱਚ ਸੁੱਟੀ ਦਾਲ ਤੇ ਕੁੱਕਰ ਬੰਦ ਕਰਕੇ ਰੱਖਤੀ ਦਾਲ ਰਿੱਝਣ ਲਈ। ਔਰ ਮਾਣੀ ਦੋਸਤੋ ਆਪਾਂ ਇਮਲੀ ਦਾ ਬਣਾਉਣ ਲੱਗੇ ਆ, ਕਿਉਂਕਿ ਸਰਦੀਆਂ ਦੇ ਵਿੱਚ ਅੰਬੀਆਂ ਮਿਲਦੀਆਂ ਨਹੀਂ, ਇਸ ਲਈ ਆਪਾਂ ਬਣਾਵਾਂਗੇ ਇਮਲੀ ਦਾ। ਇਮਲੀ ਨੂੰ ਆਪਾਂ ਘੰਟੇ ਲਈ ਪਾਣੀ 'ਚ ਭਿਉਂਤਾ ਤੇ ਮੁੜ ਕੇ ਕੀਤਾ ਤੜਕੇ ਲਈ ਮਸਾਲਾ ਤਿਆਰ। ਇੰਨੀ ਨੂੰ ਦਾਲ ਆਪਣੀ ਰਿੱਝ ਗਈ ਸੀ। ਦਾਲ ਨੂੰ ਤੜਕਾ ਲਾਉਣ ਲਈ ਤੇਲ ਗਰਮ ਕਰਕੇ ਵਿੱਚ ਸੁੱਟਿਆ ਜੀਰਾ ਤੇ ਨਾਲ ਲਸਣ ਅਦਰਕ। ਪਹਿਲਾਂ ਆਪਾਂ ਭੁੰਨਿਆ ਇਹਦੇ 'ਚ ਲਸਣ ਅਦਰਕ, ਫਿਰ ਇਹ 'ਚ ਪਾ ਤੇ ਪਿਆਜ਼। ਐ ਨਹੀਂ, ਐ ਫਰਾਈ ਪੈਨ ਫੜ ਕੇ ਨਾ ਐ ਘੁਮਾ ਘੁਮਾ ਕੇ ਤੜਕਾ ਮਾਰ, ਜਿਵੇਂ ਹੀਰਾ ਪਨੀਰ ਵਾਲਾ ਕਰਦਾ। ਦੇਗੀ ਮਿਰਚ ਕਾ ਤੜਕਾ, ਅੰਗ ਅੰਗ ਫੜਕਾ।
ਅੰਗ ਫੜਕਾ।
ਹਾਂ, ਤਾਂ ਹੀ ਵੀਡੀਓ ਵਾਇਰਲ ਹੋਣੀ ਆ ਪੂਰਾ, ਐਨ ਪਤਾ ਲੱਗੇ ਕਿ ਪ੍ਰੀਤ ਬਹੁਤ ਵੱਡੀ ਸ਼ੈਫ ਆ, ਬਹੁਤ ਵੱਡੀ ਕੁੱਕ ਆ, ਜਿਸ 'ਚੋਂ ਅੱਗ ਦੀਆਂ ਲਾਟਾਂ ਨਿਕਲਣ ਇਹਦੇ ਚੋਂ, ਅੱਗ ਦੀਆਂ ਲਾਟਾਂ, ਅੱਗ ਦੀਆਂ ਲਾਟਾਂ ਵੀ ਕੱਢ। ਨਹੀਂ ਨਿਕਲੀਆਂ?
ਮੈਂ ਨਾ ਨਿਕਲ ਜਾਵੇ ਇਹਦੇ ਚੋਂ।
ਆਪਣੇ ਮੂੰਹ ਚੋਂ ਕੱਢ ਅੱਗ ਦੀਆਂ ਲਾਟਾਂ, ਅੱਖਾਂ ਚੋਂ ਕੱਢ ਅੱਗ ਦੀਆਂ ਲਾਟਾਂ। ਤੜਕਾ ਦਾਲ ਨੂੰ ਲਾ ਕੇ ਤੇ ਦਾਲ ਰੱਖਤੀ ਆਪਾਂ ਰਿੱਝਣ ਨੂੰ, ਤੇ ਫੇਰ ਹੋ ਗਏ ਆਪਾਂ ਮਾਣੀ ਦੇ ਦੁਆਲੇ। ਮਾਣੀ ਲਈ ਇਮਲੀ ਜਿਹੜੀ ਭਿਉਂ ਕੇ ਰੱਖੀ ਹੋਈ ਸੀ, ਉਹਨੂੰ ਮੈਸ਼ ਕਰਕੇ ਬਾਹਰ ਕੱਢਤਾ ਤੇ ਪਾਣੀ ਪਾਣੀ ਆਪਾਂ ਰੱਖ ਲਿਆ। ਤੇਲ ਗਰਮ ਹੁੰਦਿਆਂ ਹੀ ਵਿੱਚ ਸਿੱਟੇ ਮੇਥਰੇ ਤੇ ਨਾਲ ਟਮਾਟਰ, ਪਿਆਜ਼। ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਵਿੱਚ ਪਾਇਆ ਫਿਰ ਇਮਲੀ ਦਾ ਪਾਣੀ। ਐਦਾਂ ਤਾਂ ਇਹ ਬਹੁਤ ਜ਼ਿਆਦਾ ਖੱਟਾ ਹੋ ਜਾਂਦਾ, ਇਸ ਲਈ ਮਿਠਾਸ ਵਾਸਤੇ ਆਪਾਂ ਥੋੜਾ ਜਿਹਾ ਪਾ ਲਿਆ ਵਿੱਚ ਗੁੜ।
ਚੀਨੀ ਵੀ ਪਾ ਸਕਦੇ ਹਾਂ, ਗੁੜ ਵੀ ਪਾ ਸਕਦੇ ਹਾਂ, ਬਟ ਅਸੀਂ ਗੁੜ ਪਾਵਾਂਗੇ।
ਗੁੜ ਪਾ ਕੇ ਦਸ ਮਿੰਟ ਪਕਾਇਆ ਤੇ ਹੋ ਗਿਆ ਆਪਣਾ ਮਾਣੀ ਤਿਆਰ। ਚਲੋ ਧਨੀਆ ਵਿੱਚ ਪਾਤਾ ਵਾ, ਦਾਲ ਆਪਣੀ ਗੜਕ ਪਈ ਆ। ਆਪਾਂ ਕੱਢੀ ਆਪਣੀ ਚੇਅਰ ਬਾਹਰ।
ਕਿੱਦਾਂ ਦਾ ਬਣਿਆ ਚੈੱਕ ਕਰੋ।
ਕਰਨ ਲੱਗੇ ਜੀ, ਕਰਨ ਲੱਗੇ ਜਨਾਬ ਚੈੱਕ। ਦੇਖਦੇ ਹਾਂ ਗਾਇਸ ਕਿੱਦਾਂ ਦਾ ਬਣਿਆ ਵਾ। ਹਲਕੀ ਜਿਹੀ ਪਾਵਾਂਗੇ ਵਿੱਚ ਦਾਲ। ਆ ਆਪਣਾ ਆ ਗਿਆ ਮਾਣੀ। ਇਹ ਲੰਬੇ ਲੰਬੇ ਪਿਆਜ਼ ਵਿੱਚ ਆਏ ਹਾਏ ਤੜਕੇ ਵਾਲੇ, ਠੀਕ ਆ। ਤੇ ਇਹਨੂੰ ਪਾਉਂਦੇ ਹਾਂ ਆਪਾਂ ਹੁਣ ਦਾਲ, ਇਹਨੂੰ ਪਾਉਣਾ ਇਹਦੇ ਵਿੱਚ, ਆਏ ਹਾਏ। ਤੇ ਹੁਣ ਤੁਹਾਨੂੰ ਟੇਸਟ ਕਰਕੇ ਦਿਖਾਉਂਦੇ ਆ ਗਰਮਾ ਗਰਮ ਦਾਲ ਚੌਲ ਮਾਣੀ। ਖਾ ਬਣਾ ਕੇ ਵੇਖਿਓ ਗਾਇਸ, ਬਹੁਤ ਘੈਂਟ ਆ ਚੀਜ਼। ਆ ਲਓ, ਚਲੋ ਟੇਸਟ ਕਰਕੇ ਤੁਹਾਨੂੰ ਦਿਖਾਉਂਦੇ ਆ। ਓਹ, ਐਂਡ ਗੱਲ ਬਾਤ ਆ ਦੋਸਤੋ, ਐਂਡ ਬਹੁਤ ਘੈਂਟ ਬਣਿਆ ਗਾਇਸ। ਵੱਟ ਕੱਢਤੇ ਕੁੜੀਏ, ਵੱਟ ਕੱਢਤੇ ਆ ਪੂਰੇ, ਐਨ ਘੈਂਟ ਬਣਾਇਆ।
ਟੇਸਟੀ ਹੈ।
ਬਹੁਤ ਟੇਸਟੀ ਆ।
ਮੈਨੂੰ ਵੀ ਟੇਸਟ ਕਰਾਓ।
ਆ ਲੈ, ਆਹ ਦੇ ਕਿੱਡਾ ਮੂੰਹ ਅੱਡਦਾ। ਹੂੰ, ਕਿੱਦਾਂ ਘੈਂਟ ਆ ਮਾਮਾ ਨਾ, ਬਹੁਤ ਸਵਾਦ ਆ ਦੋਸਤੋ। ਇੱਦਾਂ ਤੁਸੀਂ ਵੀ ਘਰੇ ਬਣਾ ਕੇ ਖਾਓ। ਦੱਸਿਓ ਕੌਣ ਕੌਣ ਬਣਾਉਂਦਾ ਆਪਣੇ ਘਰੇ ਮਾਣੀ ਚੌਲ। ਸਾਡੇ ਪਿੰਡਾਂ ਵੱਲ ਤਾਂ ਬਹੁਤ ਚੱਲਦੇ ਤੇ ਸ਼ਹਿਰਾਂ ਦਾ ਪਤਾ ਨਹੀਂ ਕਿ ਸ਼ਹਿਰ 'ਚ ਇੱਧਰ ਚੱਲਦੇ ਆ ਨਹੀਂ ਚੱਲਦੇ। ਚਲੋ ਕੁੜੀ ਨੇ ਇੰਨੀ ਮਿਹਨਤ ਕੀਤੀ ਆ, ਲਾਈਕ ਜ਼ਰੂਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।